ਵਿਆਹ ਸਮਾਗਮ 'ਚ ਦੋ ਵਿਅਕਤੀ ਆਉਂਦੇ ਨੇ, ਸੂਟ ਬੂਟ ਪਾ ਕੇ ਵਿਆਹ ਵਿੱਚ ਦਾਖਲ ਹੁੰਦੇ ਨੇ, ਸੋਫਿਆਂ ਤੇ ਬੈਠਦੇ ਨੇ ਅਤੇ ਜਿਵੇਂ ਹੀ ਇਹਨਾਂ ਦਾ ਮੌਕਾ ਲੱਗਦਾ ਹੈ ਤਾਂ ਅੱਖ ਬਚਾ ਕੇ ਸੋਨੇ, ਪੈਸੇ ਅਤੇ ਵਿਦੇਸ਼ੀ ਡਾਲਰਾਂ ਨਾਲ ਭਰਿਆ ਬੈਗ ਲੈ ਕੇ ਫਰਾਰ ਹੋ ਜਾਂਦੇ ਨੇ। ਇਸ ਬੈਗ ਵਿੱਚ ਸੋਨੇ ਦੇ ਗਹਿਣੇ ਅਤੇ ਵਿਦੇਸ਼ੀ ਕਰੰਸੀ ਤੋਂ ਇਲਾਵਾ ਕਰੀਬ ਵੀਹ ਲੱਖ ਰੁਪਇਆ ਸੀ।
ਭਾਜੀ, ਮੈਨੇਜਰ ਸਾਹਿਬ ਕਹਿੰਦੇ ਆ ਬੰਦੇ ਕੋਟ ਪੈਂਟ ਪਾ ਕੇ ਆਏ, ਅਸੀਂ ਕਿੱਦਾਂ ਕਹਿ ਦਈਏ ਕਿਸੇ ਨੂੰ? ਕਹਿੰਦੇ ਕੋਟ ਪੈਂਟ ਪਾ ਕੇ ਆਏ।
ਇਹਨਾਂ ਇਹਨਾਂ ਦਾ ਐਂਟਰੈਂਸ, ਐਗਜ਼ਿਟ ਗੇਟ ਉੱਤੇ ਕੋਈ ਕੈਮਰਾ ਹੈਗਾ? ਕੋਟ ਪੈਂਟ ਪਾ ਕੇ ਆਏ ਆ, ਇਸੇ ਕੰਮ ਨੂੰ ਆਉਂਦੇ ਆ।
ਕਹਿੰਦੇ ਸੀ ਹਾਂ,
ਇਹ ਇੱਕ ਕੰਮ ਨਹੀਂ ਹੋਇਆ, ਸਾਰੇ ਜ਼ਿਲ੍ਹੇ 'ਚ ਹੁੰਦਾ।
ਕਹਿੰਦੇ ਹੁਣ ਸਾਨੂੰ ਨਹੀਂ ਨਾ ਪਤਾ ਕੋਈ ਵਿਆਹ 'ਚ ਆਇਆ ਬੰਦਾ, ਅਸੀਂ ਕਿੱਦਾਂ ਕਹਿ ਦਈਏ ਕਿਸੇ ਨੂੰ?
ਨਿਗਰਾਨੀ ਰੱਖੋ। ਇਨ ਆਊਟ ਤੇ ਕੈਮਰੇ ਲੱਗੇ ਆ। ਇਨ ਆਊਟ ਚਾਹੇ ਚਾਹੇ ਮੈਂ ਕੋਟ ਪੈਂਟ ਪਾ ਕੇ ਆਇਆ, ਚਾਹੇ ਮੈਂ ਕੋਟ ਦਾ ਪਜਾਮਾ ਪਾ ਕੇ ਆਇਆ, ਇਹਨਾਂ ਇਨ ਆਊਟ ਤੇ ਨਿਗਰਾਨੀ ਹੈਗੀ ਆ। ਇਹਨਾਂ ਤੇ ਤਾਂ ਆ ਗਏ, ਕੋਟ ਪੈਂਟ ਦੇਖ ਲੈ, ਸਾਲੇ ਬਾਹਰ ਕਿੱਥੇ ਨਿਕਲੇ? ਨਿਕਲੇ ਬਹੁਤ ਦਰਵਾਜ਼ੇ ਰਾਹੀਂ।
ਕਹਿੰਦੇ ਗੇਟ ਹੀ ਸਾਡਾ ਇੱਕ ਵਾ।
ਉਹ ਬਾਹਰ ਨੋ ਸ਼ੋਅ ਕਰ ਭੈਣ।
ਭਾਜੀ, ਮੈਨੇਜਰ ਸਾਹਿਬ ਕਹਿੰਦੇ ਆ ਬੰਦੇ ਕੋਟ ਪੈਂਟ ਪਾ ਕੇ ਆਏ, ਅਸੀਂ ਕਿੱਦਾਂ ਕਹਿ ਦਈਏ ਕਿਸੇ ਨੂੰ? ਕਹਿੰਦੇ ਕੋਟ ਪੈਂਟ ਪਾ ਕੇ ਆਏ।
ਇਹਨਾਂ ਇਹਨਾਂ ਦਾ ਐਂਟਰੈਂਸ, ਐਗਜ਼ਿਟ ਗੇਟ ਉੱਤੇ ਕੋਈ ਕੈਮਰਾ ਹੈਗਾ? ਕੋਟ ਪੈਂਟ ਪਾ ਕੇ ਆਏ ਆ, ਇਸੇ ਕੰਮ ਨੂੰ ਆਉਂਦੇ ਆ।
ਕਹਿੰਦੇ ਸੀ ਹਾਂ,
ਇਹ ਇੱਕ ਕੰਮ ਨਹੀਂ ਹੋਇਆ, ਸਾਰੇ ਜ਼ਿਲ੍ਹੇ 'ਚ ਹੁੰਦਾ।
ਕਹਿੰਦੇ ਹੁਣ ਸਾਨੂੰ ਨਹੀਂ ਨਾ ਪਤਾ ਕੋਈ ਵਿਆਹ 'ਚ ਆਇਆ ਬੰਦਾ, ਅਸੀਂ ਕਿੱਦਾਂ ਕਹਿ ਦਈਏ ਕਿਸੇ ਨੂੰ?
ਨਿਗਰਾਨੀ ਰੱਖੋ। ਇਨ ਆਊਟ ਤੇ ਕੈਮਰੇ ਲੱਗੇ ਆ। ਇਨ ਆਊਟ ਲੱਖ ਦੋ ਲੱਖ ਰੁਪਏ ਸਾਡੇ ਚਾਹੇ ਚਾਹੇ ਮੈਂ ਕੋਟ ਪੈਂਟ ਪਾ ਕੇ ਆਇਆ, ਚਾਹੇ ਮੈਂ ਕੋਟ ਦਾ ਪਜਾਮਾ ਪਾ ਕੇ ਆਇਆ, ਇਹਨਾਂ ਇਨ ਆਊਟ ਤੇ ਨਿਗਰਾਨੀ ਹੈਗੀ ਆ। ਇਹਨਾਂ ਤੇ ਤਾਂ ਆ ਗਏ, ਕੋਟ ਪੈਂਟ ਦੇਖ ਲੈ, ਸਾਲੇ ਬਾਹਰ ਕਿੱਥੇ ਨਿਕਲੇ? ਨਿਕਲੇ ਬਹੁਤ ਦਰਵਾਜ਼ੇ ਰਾਹੀਂ।
ਕਹਿੰਦੇ ਗੇਟ ਹੀ ਸਾਡਾ ਇੱਕ ਵਾ।
ਉਹ ਬਾਹਰ ਨੋ ਸ਼ੋਅ ਕਰ ਭੈਣ।
ਤੇ ਇੱਕ ਵਿਆਹ ਸਮਾਗਮ ਵਿੱਚ ਸ਼ਾਮਿਲ ਪਰਿਵਾਰ ਦੀਆਂ ਖੁਸ਼ੀਆਂ ਉਸ ਵੇਲੇ ਖੇਰੂੰ ਖੇਰੂੰ ਹੋ ਗਈਆਂ ਜਦੋਂ ਦੋ ਅਣਪਛਾਤੇ ਵਿਅਕਤੀਆਂ ਨੇ ਉਹਨਾਂ ਦੇ ਗਹਿਣੇ, ਨਕਦੀ ਅਤੇ ਹੋਰ ਸਮਾਨ ਚੋਰੀ ਕਰ ਲਿਆ, ਜਿਸ ਤੋਂ ਬਾਅਦ ਇਹ ਦੋਵੇਂ ਵਿਅਕਤੀ ਰਫੂ ਚੱਕਰ ਹੋ ਜਾਂਦੇ ਨੇ। ਕਿਹਾ ਜਾ ਰਿਹਾ ਹੈ ਕਿ ਦੋਵੇਂ ਵਿਅਕਤੀ ਸੂਟ ਬੂਟ ਪਾ ਕੇ ਵਿਆਹ ਵਿੱਚ ਦਾਖਲ ਹੁੰਦੇ ਨੇ ਅਤੇ ਫਿਰ ਮੌਕਾ ਲੱਗਦਿਆਂ ਹੀ ਸਮਾਨ ਨਾਲ ਭਰਿਆ ਬੈਗ ਲੈ ਕੇ ਫਰਾਰ ਹੋ ਜਾਂਦੇ ਨੇ। ਘਟਨਾ ਫਗਵਾੜਾ ਦੇ ਲੁਧਿਆਣਾ ਰੋਡ ਤੇ ਸਥਿਤ ਮਾਨ ਰਿਜ਼ੋਰਟ ਦੀ ਹੈ।
ਮੈਂ ਹੁਸਨ ਲਾਲ।
ਹਾਂਜੀ ਸਰ, ਕੀ ਮਾਮਲਾ ਕੀ ਇੱਕ ਜਿਹੜਾ ਉਹ?
ਅ, ਐ- ਅੱਜ ਸਾਡੇ ਪਰਿਵਾਰ ਦੇ ਅ, ਮੈਂਬਰ ਦੇ ਇੱਥੇ ਜਾਗੋ ਸੀਗੀ ਮਾਨ ਰਿਸੋਰਟ ਦੇ ਵਿੱਚ, ਜਿੱਥੇ ਅਜੇ ਫੰਕਸ਼ਨ ਜਸਟ ਸਟਾਰਟ ਹੀ ਹੋਇਆ ਸੀ, ਕੁਝ ਲੈਣ ਦੇਣ ਚੱਲ ਰਿਹਾ ਸੀਗਾ ਤੇ ਇਨ ਬਿਟਵੀਨ ਲੜਕੇ ਦੀ ਮਾਤਾ ਦਾ ਜਿਹੜਾ ਹੈਗਾ ਪਰਸ, ਉਹ ਇੱਥੇ ਅਣਜਾਣ ਕੋਈ ਵਿਅਕਤੀ ਦੋ ਘੁਸੇ ਹੋਏ ਸੀ ਜਿਨ੍ਹਾਂ ਨੇ ਇਹਨੂੰ ਚੱਕ ਲਿਆ ਤੇ ਉਹ ਕਿਤੇ ਪਕੜ 'ਚ ਨਹੀਂ ਆਏ। ਜਦੋਂ ਅਸੀਂ ਸਪੈਸ਼ਲੀ ਇਹਦੇ ਦੇ ਮੈਨੇਜਰ ਦੇ ਨਾਲ ਜਾਂ ਇਹਨਾਂ ਦੇ ਮਾਲਕ ਨਾਲ ਗੱਲ ਕੀਤੀ ਹੈਗੀ ਆ ਤੇ ਉਹ ਕਹਿ ਰਿਹਾ ਕਿ ਸਾਡੇ ਇੱਥੇ ਕੋਈ ਵੀ ਕੈਮਰੇ ਵਗੈਰਾ ਵਰਕਿੰਗ 'ਚ ਨਹੀਂ ਹੈਗੇ ਤੇ ਅਸੀਂ ਪੁਲਿਸ ਨੂੰ ਰਿਪੋਰਟ ਕੀਤੀ ਹੈ, ਪਰ ਪੁਲਿਸ ਵੱਲੋਂ ਹਜੇ ਕੋਈ ਕਾਰਵਾਈ ਨਹੀਂ। ਅਸੀਂ ਇਨਸਾਫ ਚਾਹੁੰਦੇ ਹਾਂ ਤਾਂ ਕਿ ਇਸ ਪਰਿਵਾਰ ਨੂੰ, ਕਿਉਂਕਿ ਇਹਨਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ ਸਾਡੇ ਪਰਿਵਾਰ ਦੇ ਵਿੱਚ।
ਤੇ ਸਰ, ਕਿੰਨਾ ਕੁ ਨੁਕਸਾਨ ਹੋ ਗਿਆ?
ਕੋਈ ਦਸ ਲੱਖ ਦੇ ਦਸ ਲੱਖ ਦੇ ਕਰੀਬ ਇਹਨਾਂ ਦਾ ਕੈਸ਼ ਸੀਗਾ, ਉਹ ਤੋਂ ਬਾਅਦ ਗੋਲਡ ਸੀਗਾ ਔਰ ਬਾਹਰ ਦੀ ਜੁਐਲਰੀ ਵਗੈਰਾ ਇਹਦੇ ਵਿੱਚ ਸੀਗੀ ਔਰ ਨਾਲ ਮੋਬਾਈਲ ਫੋਨ ਵੀ ਇਹਨਾਂ ਦਾ ਵਿੱਚ ਹੀ ਸੀਗਾ ਉਹਦੇ।
ਹਾਂਜੀ, ਸਰ, ਗੋਲਡ ਕਿੰਨਾ ਕੁ ਸੀਗਾ ਸਰ? ਗੋਲਡ ਕਿੰਨਾ
ਜ਼ੀਰੋ ਵੀ ਸੀ ਮੇਰੇ
ਗੋਲਡ ਗੋਲਡ ਕਿੰਨੇ ਕੁ ਦੀ ਹੈ ਭੈਣ ਜੀ, ਤੁਸੀਂ ਦੱਸ ਸਕਦੇ ਹੋ?
ਗੋਲਡ ਕਿੰਨਾ ਸੀ ਮਾਸੀ?
ਵੀਹ ਲੱਖ ਦੇ ਲਗਭਗ ਵੀਹ ਲੱਖ ਦਾ ਨੁਕਸਾਨ ਹੋਇਆ ਹੈਗਾ।
ਤਾਂ ਜਾਣਕਾਰੀ ਮੁਤਾਬਕ ਵਿਆਹ ਦਾ ਜਸ਼ਨ ਮਨਾਉਣ ਲਈ ਜਾਗੋ ਦਾ ਪ੍ਰੋਗਰਾਮ ਪਰਿਵਾਰ ਵੱਲੋਂ ਰਖਵਾਇਆ ਗਿਆ ਸੀ, ਜਿੱਥੇ ਕਿ ਉਹਨਾਂ ਦਾ ਬੈਗ ਚੋਰੀ ਹੋ ਗਿਆ। ਇਸ ਬੈਗ ਵਿੱਚ ਸੋਨੇ ਦੇ ਗਹਿਣੇ, ਵਿਦੇਸ਼ੀ ਕਰੰਸੀ ਅਤੇ ਭਾਰਤੀ ਕਰੰਸੀ ਸੀ, ਜਿਸ ਦੀ ਕਿ ਅੰਦਾਜ਼ਨ ਕੀਮਤ ਕਰੀਬ ਵੀਹ ਲੱਖ ਰੁਪਏ ਦੱਸੀ ਜਾ ਰਹੀ ਹੈ।
ਮੇਰੇ ਬੇਟੇ ਦੀ ਮੈਰਿਜ ਸੀ ਮਾਨ ਰਿਸੋਰਟ ਦੇ ਵਿੱਚ, ਚਾਚੋ ਕੀ ਫਗਵਾੜੇ ਦੇ ਵਿੱਚ ਪੈਂਦਾ ਆ।
ਹਾਂਜੀ ਹਾਂਜੀ।
ਅਸੀਂ ਹਲੇ ਕੋਈ ਫੰਕਸ਼ਨ ਸ਼ੁਰੂ ਨਹੀਂ ਸੀ ਕੀਤਾ ਹੈਗਾ ਕਿ ਅ- ਸਾਡਾ ਫੰਕਸ਼ਨ ਸ਼ੁਰੂ ਹੋਣ ਤੋਂ ਪਹਿਲਾਂ ਹੀ ਮੇਰਾ ਪਰਸ ਚੋਰੀ ਹੋਇਆ, ਜੇ ਜਿਹਦੇ ਵਿੱਚ ਮੇਰਾ ਦਸ ਲੱਖ ਕੈਸ਼ ਸੀਗਾ ਤੇ ਵਿੱਚ ਮੇਰੇ ਗਹਿਣੇ ਸੀਗੇ, ਮੇਰੇ ਵਿੱਚ ਇੰਡੀਅਨ ਜ਼ੀਰੋ ਕਰੰਸੀ ਸੀਗੀ ਬਾਹਰਲੀ।
ਅੱਜ ਸਾਡੀ ਜਾਗੋ ਸੀਗੀ। ਕੈਸ਼। ਕਿੰਨੇ ਵਿਅਕਤੀ ਸੀਗੇ ਜੀ?
ਵੀਹ ਨਹੀਂ, ਵੀਹ ਤੋਂ ਵੀ ਭਾਜੀ ਜ਼ਿਆਦਾ ਮੇਰੇ, ਕਿਉਂਕਿ ਕਰੰਸੀ ਕਰੰਸੀ ਵਿੱਚ ਸੀਗੀ। ਠੀਕ ਹੈ ਜੀ, ਉਹ ਅ, ਦੋ ਦੋ ਤਿੰਨ ਹਜ਼ਾਰ ਜ਼ੀਰੋ ਸੀਗਾ ਵਿੱਚ।
ਇੰਡੀਅਨ ਰੁਪਏ ਦਾ ਉੱਤੇ ਵੀਹ ਲੱਖ ਦਾ ਟੋਟਲ ਵੀਹ ਲੱਖ ਰੁਪਏ ਹੋ ਗਿਆ। ਟੋਟਲ ਵੀਹ ਲੱਖ ਰੁਪਏ ਦਾ।
ਫਿਰ ਮੇਰੀ ਇਹ ਸਾਰੇ ਮੇਰਾ ਫਰੈਂਡ ਸਰਕਲ ਆਇਆ ਹੋਇਆ ਆ, ਜ- ਇਸ ਵਿੱਚ ਮੇਰੀ ਵੀ ਮੈਨੂੰ ਆਪਣੇ ਆਪ ਨੂੰ ਇਨਸਲਟ ਫੀਲ ਹੁੰਦੀ ਆ, ਅਸੀਂ ਕੁਛ ਵੀ ਇੰਜੋਏ ਨਹੀਂ ਕਰ ਸਕੇ।
ਕੋਈ ਕੈਮਰਿਆਂ ਦੇ ਵਿੱਚ ਆਏ ਵਿਅਕਤੀ ਮੈਡਮ?
ਕੈਮਰੇ ਵਾਲੇ ਦੋ ਆਏ ਆ, ਸਾਡੇ ਇੱਥੇ ਚਾਚਾ ਜੀ ਆ, ਉਹਨਾਂ ਨੇ ਦੇਖਿਆ ਆ ਤੇ ਪੈ- ਪੈਲਸ ਵਾਲੇ ਕਹਿੰਦੇ ਦੋ ਮਿੰਟ ਲਈ, ਤਿੰਨ ਮਿੰਟ ਲਈ ਕੈਮਰੇ ਬੰਦ ਹੋ ਗਏ।
ਹਾਂਜੀ।
ਇੱਦਾਂ ਕਿੱਦਾਂ ਬੰਦ ਹੋ ਗਏ?
ਕੋਈ ਇੱਕ ਮਿੰਟ,
ਹਾਂ, ਦੋ ਤਿੰਨ ਮਿੰਟ ਲਈ ਕੈਮਰੇ ਬੰਦ ਹੋਏ ਆ।
ਸਾਨੂੰ ਇਸ ਗੱਲ ਦਾ ਇਨਸਾਫ ਚਾਹੀਦਾ ਆ।
ਕੈਮਰੇ ਕੈਮਰੇ ਚੱਲ ਨਹੀਂ ਰਹੇ ਜੀ?
ਅਸੀਂ ਕਹਿੰਦੇ ਤਿੰਨ ਮਿੰਟ ਲਈ ਕੈਮਰੇ, ਤਿੰਨ ਮਿੰਟ ਲਈ ਕੈਮਰੇ ਕਿੱਦਾਂ ਬੰਦ ਹੋ ਸਕਦੇ ਆ?
ਉਦੋਂ ਕੈਮਰੇ ਕੈਮਰੇ ਬੰਦ ਹੋਏ ਆ ਜਦੋਂ
ਹਾਂਜੀ ਹਾਂਜੀ
ਠੀਕ ਹੈ, ਉਦੋਂ ਹੀ ਹੋਏ ਜਦੋਂ ਮੇਰਾ ਪਰਸ ਚੋਰੀ ਹੋਇਆ ਆ। ਠੀਕ ਹੈ, ਇੱਧਰ ਲੇਡੀਜ਼ ਬੈਠੀਆਂ, ਮੈਨੂੰ ਨਹੀਂ ਸੀ ਪਤਾ ਵੀ ਬੈਕ ਤੇ ਇੱਕ ਰੂਮ ਦੂਸਰਾ ਹੈਗਾ ਦਰਵਾਜ਼ਾ। ਉਹ ਕਹਿੰਦੀਆਂ ਆ ਕੋਈ ਬੱਚਾ ਲੈ ਕੇ ਨੱਠਿਆ ਸੀਗਾ, ਭੱਜਿਆ, ਛੋਟਾ ਜਿਹਾ ਬੱਚਾ ਸੀ।
ਇੱਥੋਂ ਲੈ ਕੇ ਭੱਜਿਆ।
ਹਾਂਜੀ।
ਵੀ ਅਸੀਂ ਕਿਹਾ ਵੀ ਘਰੇ ਆਪਣੀ ਮਾਂ ਦਾ ਪਰਸ ਲੈ ਕੇ ਚੱਲਿਆ। ਸਾਨੂੰ ਉਹਨਾਂ ਤੇ ਵੀ ਡਾਊਟ ਵਾ, ਮੈਨੂੰ ਉਹਨਾਂ ਤੇ ਵੀ ਡਾਊਟ ਵਾ, ਇਹ ਸਾਰੇ ਰਲੇ ਹੋਏ ਆ।
ਠੀਕ ਹੈ।
ਮਾਮਲਾ ਆਇਆ ਜੀ, ਮੇਰੀ ਮਾਸੀ ਦੇ ਲੜਕੇ ਦੀ ਜਾਗੋ ਸੀਗੀ ਪੈਲਸ 'ਚ ਤੇ ਅਸੀਂ ਜਾਗੋ ਦੇ ਫੰਕਸ਼ਨ ਤੇ ਆਏ ਆ। ਹਲੇ ਪੈਲਸ ਦੇ ਵਿੱਚ ਆਏ ਆ, ਮਾਨ ਰਿਸੋਰਟ ਆ, ਮਾਨ ਰਿਸੋਰਟ ਫਗਵਾੜੇ ਚਾਚੋਕੀ ਦੇ ਵਿੱਚ। ਅਸੀਂ ਹਲੇ ਐਂਟਰ ਹੋਏ ਆ, ਯਾਨੀ ਕਿ ਥੋੜ੍ਹੇ ਜਿਹੇ ਨਾਨਕਾ ਮੇਲ ਆਇਆ ਤੇ ਸਾਡੀ ਮਾਸੀ ਦਾ ਪਰਸ ਚੁੱਕ ਹੋ ਗਿਆ, ਜਿਸ ਦੇ ਵਿੱਚ ਦਸ ਲੱਖ ਰੁਪਈਆ, ਗੋਲਡ ਤੇ ਬਾਹਰਲੀ ਕਰੰਸੀ ਸੀਗੀ। ਠੀਕ ਹੈ ਜੀ, ਬਾਹਰਲੇ ਯੂਰੋ, ਦਸ ਲੱਖ ਰੁਪਈਆ ਤੇ ਗੋਲਡ ਸੀਗਾ।
ਸਰ, ਕੋਈ ਸੀਸੀਟੀ ਕੈਮਰੇ ਵਿੱਚ ਆਏ ਕੋਈ?
ਸੀਸੀਟੀ ਕੈਮਰੇ ਵਿੱਚ ਬੰਦੇ ਆਏ ਆ ਜੀ।
ਹਾਂਜੀ, ਕਿੰਨੇ ਵਿਅਕਤੀ ਸੀਗੇ ਜੀ?
ਠੀਕ ਹੈ ਜੀ, ਦੋ ਜਣੇ ਆ ਸੀਸੀਟੀ ਕੈਮਰੇ ਵਿੱਚ ਆਏ ਆ।
ਹਾਂਜੀ
ਤੇ ਬਾਕੀ ਦੇਖੋ ਜੀ, ਪੈਲਸ ਦੇ ਕੋਈ ਕੈਮਰੇ ਕਲੀਅਰ ਨਹੀਂ ਚੱਲਦੇ।
ਹਾਂਜੀ
ਦੋ ਇੱਕ ਕੈਮਰੇ ਦੇ ਵਿੱਚ ਦੋ ਬੰਦੇ ਆਏ ਆ, ਸਾਹਮਣੇ ਬੈਠੇ ਆ ਤੇ ਉਹ ਆ ਆ ਦੇਖੋ ਜੀ, ਆਹ ਵਾਲੇ।
ਹਾਂਜੀ ਹਾਂਜੀ।
ਤੇ ਅਸੀਂ ਉਹ ਕਹਿੰਦੇ ਆ, ਪੈ- ਪੈਲਸ ਵਾਲੇ ਕਹਿੰਦੇ ਵੀ ਸਾਡੇ ਕੈਮਰੇ ਚੱਲਦੇ ਨਹੀਂ, ਸਾਨੂੰ ਇਨਸਾਫ ਚਾਹੀਦਾ, ਸਾਡਾ ਸਮਾਨ ਸਾਨੂੰ ਵਾਪਸ ਚਾਹੀਦਾ, ਸਾਨੂੰ ਬੰਦੇ ਚਾਹੀਦੇ ਆ ਜੀ।
ਸਰ, ਕੋਈ ਗੋਲਡ ਵਗੈਰਾ ਵੀ ਸੀਗਾ ਵਿੱਚ?
ਸਰ, ਗੋਲਡ ਵੀ ਸੀਗਾ, ਬ- ਦਸ ਲੱਖ ਰੁਪਈਆ ਤੇ ਬਾਹਰਲੀ ਕਰੰਸੀ ਤੇ ਆਈਫੋਨ।
ਸੀਸੀਟੀ ਕੈਮਰੇ ਵਿੱਚ ਆਏ ਕਿ ਬੰਦੇ?
ਹਾਂਜੀ, ਬੰਦੇ ਆਏ ਜੀ ਸੀਸੀਟੀਵੀ ਕੈਮਰੇ 'ਚ।
ਹਾਂਜੀ, ਕਿੰਨੇ ਵਿਅਕਤੀ ਆ ਰਹੇ?
ਦੋ।
ਦੀਆਂ ਸੀਸੀਟੀਵੀ ਫੋਟੋਜ਼ ਵਗੈਰਾ ਉਹਨਾਂ ਨੇ ਲੈ ਲਈਆਂ, ਅਸੀਂ ਉਹਨਾਂ ਨੂੰ ਦੇ ਦਿੱਤੀਆਂ। ਸੂਟ ਬੂਟ ਪਾ ਕੇ ਆਇਓ ਦੋ ਤਿੰਨ ਬੰਦੇ ਜਿਹੜੇ ਉੱਥੇ ਵਿੱਚ ਬੈਠੇ ਆ, ਦੋ ਬੰਦੇ ਆ ਸੂਟ ਬੂਟ ਪਾਏ ਆ ਔਰ ਉਹ ਪਰਸ ਚੱਕ ਕੇ ਦੌੜ ਦੌੜਦੇ ਕਲੀਅਰ ਦੀਦੇ ਆ। ਉਹਦੇ ਵਿੱਚ ਸਾਡਾ ਕੀ ਦੋਸ਼ ਆ? ਅਸੀਂ ਕਿਸੇ ਗੈਸਟ ਨੂੰ ਪੁੱਛ ਥੋੜ੍ਹੀ ਸਕਦੇ ਕਿ ਤੁਸੀਂ ਕੌਣ ਆ ਜਾਂ ਕਿੱਦਾਂ।
ਕਿੰਨੇ ਕੁ ਜਾਣੇ ਸੀਗੇ ਸਰ ਬੰਦੇ ਉਹ?
ਦੋ ਦੋ ਬੰਦੇ ਦੀ ਸੀ।
ਕਿੰਨੀ ਕਿੰਨੀ ਉਮਰ ਦੇ ਲੱਗਦੇ ਪਏ ਜੀ ਉਹ?
ਇੱਦਾਂ ਹੁਣ ਤੁਹਾਨੂੰ ਅਸੀਂ ਫੋਟੋਜ਼ ਦੇ ਦਿੱਤੀਆਂ, ਤੁਸੀਂ ਖੁਦ ਦੇਖ ਲਓ, ਹੈ ਨਾ? ਜੋ ਨਹੀਂ, ਕੁਛ ਨਹੀਂ ਪਤਾ।
ਕੋਈ ਪਤਾ ਲੱਗਿਆ ਵੀ ਕਿਹੜੇ ਕਿੱਧਰੋਂ ਗਏ ਮੁੜ ਕੇ ਵਾਪਸੀ ਉਹ?
ਉਹ ਦੇਖੋ, ਗੇ ਡੋਰ ਤਾਂ ਇੱਕ ਹੀ ਹੈ ਸਾਡੇ ਕੋਲ, ਇੱਕੋ ਹੀ ਡੋਰ ਹੈ ਇੱਥੋਂ ਨਿਕਲਣ ਲਈ। ਉਹ ਡੋਰ ਤੋਂ ਬਾਹਰ ਨਿਕਲ ਕੇ ਗਏ ਆ ਸਾਡਾ।
ਬਿਲਕੁਲ।
ਹਾਂਜੀ,
ਸਰ, ਕਸਟਮਰ ਦਾ ਥੋੜ੍ਹਾ ਜਿਹਾ ਇੱਕ ਇਲਜ਼ਾਮ ਲਾਏ ਲਾਉਂਦੇ ਆ ਕਿ ਸਾਡੇ ਦੋ ਤਿੰਨ ਮਿੰਟ ਲਈ ਇਹ ਕਹਿੰਦੇ ਕਿ ਸਾਡੇ ਕੈਮਰੇ ਬੰਦ ਹੋ ਗਏ ਆ, ਸੀ ਸੀ ਟੀ ਕੈਮਰੇ ਚੱਲ ਨਹੀਂ ਰਹੇ।
ਬਿਲਕੁਲ ਨਹੀਂ, ਬਿ- ਬਿਲਕੁਲ ਨਹੀਂ। ਦੇਖਿਓ, ਸੀ ਸੀ ਟੀ ਵੀ ਕੈਮਰੇ ਚੱਲ ਰਹੇ ਆ। ਪੁਲਿਸ ਨੂੰ ਅਸੀਂ ਉਹ ਬੰਦੇ ਦਿਖਾ ਦਿੱਤੇ ਆ, ਅਸੀਂ ਵੀਡੀਓਜ਼ ਦੇ ਦਿੱਤੀਆਂ, ਪਰਿਵਾਰ ਨੂੰ ਦੇ ਦਿੱਤੀਆਂ, ਉਹਨਾਂ ਨੂੰ ਦੇ ਦਿੱਤੀਆਂ। ਸਾਡੇ ਕੋਲ ਉਹ ਪਰਿਵਾਰ ਵੱਲੋਂ ਹੀ ਇੱਕ ਐਮ ਸੀ ਸਾਹਿਬ ਆਏ ਸੀ, ਉਹਨਾਂ ਨੂੰ ਦੇ ਦਿੱਤੀਆਂ। ਸਾਡਾ ਅਸੀਂ ਤਾਂ ਜਿਹੜੀ ਰਿਕਾਰਡਿੰਗਸ ਸੀਗੀਆਂ ਉਹਨਾਂ ਨੂੰ ਅਸੀਂ ਦੇ ਦਿੱਤੀਆਂ।
ਉੱਥੇ ਹੀ ਪਰਿਵਾਰ ਨੂੰ ਜਿਵੇਂ ਹੀ ਚੋਰੀ ਦਾ ਪਤਾ ਲੱਗਿਆ ਤਾਂ ਉਹਨਾਂ ਵੱਲੋਂ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ, ਜਿਨ੍ਹਾਂ ਨੇ ਇੱਕ ਵੇਟਰ ਨੂੰ ਮੌਕੇ ਤੋਂ ਕਾਬੂ ਕਰ ਲਿਆ। ਪੁਲਿਸ ਮੁਤਾਬਕ ਵੇਟਰ ਇਹਨਾਂ ਚੋਰਾਂ ਦੇ ਨਾਲ ਮਿਲਿਆ ਹੋ ਸਕਦਾ ਹੈ।
ਸਰ, ਕੀ ਮਾਮਲਾ ਕੀ ਇੱਕ ਜਿਹੜਾ ਪੈਲੇ ਦੇ ਵਿੱਚ ਆਏ ਆ?
ਹਾਂਜੀ ਹਾਂਜੀ ਮਾਮਲਾ ਹਾਂਜੀ ਹਾਂਜੀ ਮਾਮਲਾ ਇਹ ਹੈ ਜੀ, ਆ ਵੇਟਰ ਲੈ ਲਿਆ ਜਿਹੜਾ ਬੰਦ ਵੇਟਰ ਨੂੰ ਪਤਾ ਵਾ, ਉਹ ਜਿਹੜਾ ਹੈਗਾ ਨਾ ਲੈ ਕੇ ਭੱਜਣ ਵਾਲਾ ਪਰਸ, ਉਹ ਲੈ ਕੇ ਭੱਜਾ, ਇਹਦੇ ਮੋਹਰ ਦੀ ਭੱਜਾ ਵਾ। ਇਹਨੂੰ ਇਹਨੂੰ ਸਾਰਾ ਫੇਸ ਬਾਰੇ ਉਹਦੇ ਬਾਰੇ ਪਤਾ ਵਾ, ਇਹਨੂੰ ਪਤਾ ਵਾ ਉਹਦੇ ਬਾਰੇ। ਆ ਜਿਹੜਾ ਅਸੀਂ ਗੱਡੀ 'ਚ ਭਾਲਿਆ ਵਾ, ਇਹਨੂੰ ਸਿਟੀ ਲੈ ਚੱਲੇ, ਸਿਟੀ ਇੱਥੇ ਐਫ I R ਕਰਾਉਣੀ ਦਰਜ।
ਤੇ ਤੇ ਕਿੰਨਾ ਕੁ ਨੁਕਸਾਨ ਆ ਸਰ ਇਹਨਾਂ ਦਾ?
ਮਾਤਾ ਲਓ ਨੁਕਸਾਨ ਬਹੁਤ ਜ਼ਿਆਦਾ ਜੀ, ਸੋਨਾ ਪਾਉਂਡ ਬਹੁਤ ਜ਼ਿਆਦਾ ਨੁਕਸਾਨ ਆ ਉਹਨਾਂ ਦਾ ਸੋਨਾ।
ਫੇਰ ਵੀ? ਹਾਂਜੀ, ਫੇਰ ਵੀ ਲਗਭਗ ਕਿੰਨਾ ਕੁ?
ਇਹ ਲਗਭਗ ਤਾਂ ਨਹੀਂ ਜੀ, ਉਹ ਕੋਈ ਗਿਣਤੀ ਨਹੀਂ ਜੀ, ਨੁਕਸਾਨ ਬਹੁਤ ਜ਼ਿਆਦਾ ਵਾ।
ਤੇ ਬੰਦਾ ਫੜ ਲਿਆ ਜੀ?
ਸੋਨਾ ਡਾਲਰ, ਹਾਂਜੀ ਹਾਂਜੀ, ਸੋ ਉਹੀ ਆ ਵੀ ਪੈਸਾ ਪੂਸਾ ਪੈਸਾ ਪੂਸਾ ਕੈਸ਼ ਆ, ਕੈਸ਼ ਆ।
ਪੌਂਡ ਡਾਲਰ ਹੋਰ ਕੀ ਹੈ ਜੀ? ਕੈਸ਼ ਕਿੰਨਾ ਜੀ?
ਕੈਸ਼ ਕਿੰਨਾ ਕੁ ਹੋਊਗਾ ਜੀ? ਢਾਈ ਤਿੰਨ ਲੱਖ, ਤਿੰਨ ਲੱਖ ਦੇ ਲਾਗੇ ਲਾਗੇ, ਢਾਈ ਤਿੰਨ ਲੱਖ ਦੇ ਲਾਗੇ ਇੰਨਾ ਕੁ ਕੈਸ਼ ਆ ਜੀ।
ਹਾਂਜੀ,
ਸੋਨਾ ਵਾ ਤੇ ਬਾਕੀ ਡਾਲਰ ਪਾਉਂਡ ਜਿਹੜੇ ਉਹ ਵੱਖਰੇ ਵੱਖਰੇ ਆ।
ਮੋਬਾਈਲ ਵੀ
ਮੋਬਾਇਲ ਵਿੱਚ ਇੱਕ ਮੋਬਾਇਲ ਬੰਦਾ ਨਹੀਂ, ਬੰਦਾ ਆਹ ਫੜਿਆ, ਇਹਨੂੰ ਇਹਨੂੰ ਪਤਾ ਵਾ, ਇਹਦੇ ਮੋਹ ਇਹਦੇ ਕੋਲੋਂ ਇਹਦੇ ਮੋਹਰ ਦੀ ਲੰਘਿਆ ਵਾ ਇਸ ਬੰਦੇ ਇਸ ਬੰਦੇ ਨੂੰ ਪਤਾ।
ਤੇ ਸਰ ਬੰਦੇ ਫੜ ਲਏ? ਕੋਈ ਕੈਮਰਿਆਂ ਦੇ ਵਿੱਚ ਆਏ ਸਰ?
ਹਾਂਜੀ, ਕੈਮਰੇ 'ਚੋਂ ਦੇਖਿਆ ਵਾ ਜੀ, ਉਹ ਬੰਦਾ ਭੱਜਦਾ ਨਜ਼ਰ ਆਇਆ ਜੀ।
ਤਾਂ ਵਿਆਹ ਵਿੱਚ ਰਿਸ਼ਤੇਦਾਰ ਆਦਿ ਆਨੰਦ ਮਾਣ ਰਹੇ ਸੀ, ਸਟੇਜ ਤੇ ਜਾਗੋ ਦਾ ਪ੍ਰੋਗਰਾਮ ਚੱਲ ਰਿਹਾ ਸੀ, ਪਰ ਇਸ ਦੌਰਾਨ ਇਹ ਚੋਰ ਆਉਂਦੇ ਨੇ ਅਤੇ ਵਾਰਦਾਤ ਨੂੰ ਅੰਜਾਮ ਦੇ ਕੇ ਰਫੂ ਚੱਕਰ ਹੋ ਜਾਂਦੇ ਨੇ। ਹਾਲਾਂਕਿ ਇਸ ਦੌਰਾਨ ਪਰਿਵਾਰ ਨੇ ਇਲਜ਼ਾਮ ਲਗਾਇਆ ਹੈ ਕਿ ਰਿਜ਼ੋਰਟ ਦੇ ਕੈਮਰੇ ਆਦਿ ਤੱਕ ਵੀ ਕੰਮ ਨਹੀਂ ਕਰਦੇ। ਫਿਲਹਾਲ ਪੁਲਿਸ ਵੱਲੋਂ ਇਸ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਕਪੂਰਥਲਾ ਤੋਂ ਕਸ਼ਮੀਰ ਪੰਡਾਲ, Central Punjab TV.